ਸ਼ਲੋਕ ਮਹੱਲਾ ਪਹਿਲਾ। ਖਤਿਓ ਜੰਮੇ ਖਤੇ ਕਰ,
ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ, ਭਾਈ ਇਹ ਜੀਵ ਜਿਹੜੇ ਹੈ ਪਿਛਲੇ ਜਨਮਾਂ 'ਚ ਗੁਨਾਹ ਕਰਦੇ ਆਏ ਹੈ, ਇਸ ਕਰਕੇ ਮਾਤਾ ਦੇ ਗਰਭ ਥਾਣੀ ਇਹ ਜਨਮ ਦੇ ਆਏ ਹਨ। ਖਤੇ ਖਤੇ ਕਰ, ਹੁਣ ਜਨਮ ਧਾਰ ਕੇ ਵੀ ਖਤੇ ਗੁਨਾਹਾਂ ਨੂੰ ਹੀ ਕਰਦੇ ਰਹਿੰਦੇ ਹਰ ਵਕਤ।
ਨਿਤ ਖਤਿਆ ਵਿੱਚ ਪਾਹੇ।
ਤੇ ਇਸ ਕਰਕੇ ਨਿਤਾ ਪ੍ਰਤੀ ਇਹਨਾਂ ਨੂੰ ਨਰਕਾਂ ਰੂਪੀ ਖਾਤਿਆਂ 'ਚ ਪਾਇਆ ਜਾਏਗਾ, ਨਰਕਾਂ ਰੂਪੀ ਟੋਇਆਂ ਵਿੱਚ ਪਾਇਆ ਜਾਏਗਾ। ਨਿਤਾ ਪ੍ਰਤੀ ਖਤਿਆਂ ਗੁਨਾਹਾਂ ਵਿੱਚ ਹੀ ਆਪਣੇ ਆਪ ਨੂੰ ਹਰ ਵਕਤ ਪਾਉਂਦੇ ਆ, ਬਾਲਕ ਅਵਸਥਾ 'ਚ ਵੀ, ਜਵਾਨੀ 'ਚ ਵੀ, ਢਲਦੀ ਜਵਾਨੀ 'ਚ ਵੀ, ਬੁਢੇਪੇ 'ਚ ਵੀ। ਨਿਤਾ ਪ੍ਰਤੀ ਇਸ ਪ੍ਰਕਾਰ ਮਾਤਾ ਦੇ ਗਰਭ ਰੂਪੀ ਖਾਤਿਆਂ 'ਤੇ ਪਾਏ ਜਾਣਗੇ।
ਧੋਤੇ ਮੂਲ ਨਾ ਉਤਰਹਿ,
ਜੇ ਧੋਣਾ ਕਰਨ ਤੀਰਥਾਂ ਤੇ ਇਸ਼ਨਾਨ ਕਰਕੇ ਇਹ ਜਿਹੜੇ ਖਤੇ ਗੁਨਾਹ ਕੀਤੇ ਹੋਏ ਹੈ, ਇਹ ਧੋਣੇ ਕਰਕੇ ਅਸੀਂ ਖਤੇ ਬਹੁਤ ਕਮਾਉਂਦੇ, ਕਿਸ਼ੰਤ ਨਾ ਪਾਰਾਵਾਰ। ਤੂੰ ਬਾਹਰੋਂ ਤੁੰਬੜੀ ਧੋਣ ਵਾਂਗੂ ਇਹ ਬਾਹਰੋਂ ਸਰੀਰ ਦੇ ਧੋਣੇ ਕਰਕੇ ਉੱਕਾ ਹੀ ਨਹੀਂ ਉਤਰਦੇ ਅੰਦਰੋਂ।
ਜੇ ਸੋ ਧੋਵਣ ਪਾਹੇ।
ਜੇ ਸੈਂਕੜੇ ਤੀਰਥਾਂ ਤੇ ਜੀਵ ਧੋਣਾ ਪਾਵੇ ਸਾਧਨ ਕਰਕੇ,
ਨਾਨਕ ਬਖਸ਼ੇ ਬਖਸ਼ੀਐ,
ਸਤਿਗੁਰੂ ਜੀ ਕਹਿੰਦੇ ਨੇ ਜੇ ਪਰਮੇਸ਼ਰ ਬਖਸ਼ ਲੇ ਤਾਂ ਬਖਸ਼ੇ ਜਾਈਦਾ ਹੈ, ਨਹੀਂ ਤਾਂ ਪੈਂਦੀਆਂ ਹੀ ਪੈਂਦੀਆਂ ਹਨ।
ਨਾਹਿ ਤਾ ਪਾਹੀ ਪਾਹੇ।
ਸੋਚ ਲਓ, ਨਾਨਕ ਬਖਸ਼ੇ ਕੌਣ ਹੈ ਦੁਨੀਆ ਵਾਸਤੇ? ਸ੍ਰੀ ਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੁਨੀਆ ਦੇ ਤਾਰਨ ਵਾਸਤੇ ਗੁਰੂ ਸਰੂਪ ਬਖਸ਼ਿਆ ਹੈ। ਜੇ ਉਹ ਮਹਾਰਾਜ ਬਖਸ਼ ਲੈਣ, ਜਿਹੜੇ ਬਖਸ਼ੇ ਹੋਏ ਨਾ ਦੁਨੀਆ ਦੇ ਤਾਰਨ ਵਾਸਤੇ ਗੁਰੂ ਜੀ, ਤਾਂ ਆਪਾਂ ਬਖਸ਼ੇ ਜਾ ਸਕਦੇ ਹਾਂ,
ਨਾਹਿ ਤਾ ਪਾਹੀ ਪਾਹੇ।
ਨਹੀਂ ਤਾਂ ਪਾਹੀ ਪੈਰਾਂ 'ਚ ਪੈਣ ਵਾਲੀਆਂ ਕੌਣ ਜੁੱਤੀਆਂ ਚਰਨ ਦਾਸੀਆਂ ਹੀ ਪੈਂਦੀਆਂ ਹੀ ਪੈਂਦੀਆਂ ਹਨ।
ਮਹੱਲਾ ਪਹਿਲਾ। ਨਾਨਕ ਬੋਲਣ ਝਖਣਾ,
ਸਤਿਗੁਰੂ ਜੀ ਕਹਿੰਦੇ ਜਿਹੜਾ ਬੋਲ ਵਾਧੂ ਬੋਲਣਾ ਨਾ ਵਧੀਕ, ਵੀ ਅਸੀਂ ਐਂ ਹੋਣਾ ਚਾਹੀਦਾ, ਸਾਨੂੰ ਐਂ ਸੁੱਖ ਹੋਣਾ ਚਾਹੀਦਾ, ਐਵੇਂ ਝੱਖਾਂ ਹੀ ਮਾਰਨੀਆਂ ਹੈ, ਵਿਅਰਥ ਹੀ ਬੋਲਣਾ ਹੈ। ਹਜ਼ੂਰ ਫਰਮਾਉਂਦੇ ਹਨ,
ਦੁੱਖ ਛੱਡ ਮੰਗੀਐ ਸੁਖ।
ਜਿਹੜਾ ਕਰਤਾ ਪੁਰਖ ਨੂੰ ਜੀਵ ਦੀ ਕਰਨੀ ਅਨੁਸਾਰ ਦਿੱਤਾ ਹੈ ਦੁੱਖ, ਉਹਨੂੰ ਛੱਡ ਕੇ ਕਹੀਏ ਮੈਨੂੰ ਜੀ ਦੁੱਖ ਨਾ ਹੋਵੇ, ਮੈਨੂੰ ਸੁੱਖ ਹੋ ਜਾਵੇ, ਇਹ ਬੋਲਣਾ ਜਿਹੜੀ ਬੋਲਣਾ ਵਿਅਰਥ ਬੋਲਣਾ ਹੈ, ਝੱਖਾਂ ਮਾਰਨੀਆਂ ਹਨਗੀਆਂ ਇਸ ਗੱਲ ਦੀਆਂ, ਕਿਉਂਕਿ ਜੋ ਕੀਤੇ ਕਰਮ ਉਹਦੇ ਅਨੁਸਾਰ ਪਰਮੇਸ਼ਰ ਦਿੱਤਾ ਹੈ ਜੀਆਂ ਦੇ ਤਾਈਂ।
ਸੁਖ ਦੁਖ ਦੋਇ ਦਰ ਕੱਪੜੇ,
ਜਿਹੜੇ ਪੁੰਨ ਕੀਤੇ ਉਹਦੇ ਅਨੁਸਾਰ ਸੁੱਖ, ਜਿਹੜੇ ਕੀਤੇ ਆ ਪਾਪ ਉਹਦੇ ਅਨੁਸਾਰ ਦੁੱਖ। ਇਹ ਵਾਹਿਗੁਰੂ ਦਰਗਾਹ ਚੋਂ ਦੋ ਕੱਪੜੇ ਪੁਸ਼ਾਕੇ ਮਿਲੇ ਹਨ, ਬਸਤਰ।
ਪਹਿਰਹਿ ਜਾਏ ਮਨੁੱਖ।
ਜਿਹੜਾ ਜਾਇ ਨਾ ਪੈਦਾ ਹੋਇਆ ਨਾ ਮਨੁੱਖ, ਉਹ ਸਭ ਕਿਸੇ ਨੂੰ ਪਹਿਨਣੇ ਪੈਂਦੇ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਰੰਕ ਹੈ। ਜੋ ਜਾਇ ਪੈਦਾ ਹੋਇਆ ਮਨੁੱਖ ਨੂੰ, ਸਭ ਨੂੰ ਦੁੱਖ ਸੁੱਖ ਮੰਨਣਾ ਹੀ ਪੈਂਦਾ, ਪਾਉਣਾ ਹੀ ਪੈਂਦਾ। ਦੱਸੋ ਸ੍ਰੀ ਰਾਮਚੰਦਰ ਜੀ ਐਡੇ ਸਰਬੱਗ ਸਨ, ਉਹ ਵੀ ਨੰਗੇ ਪੈਰੀ ਬਨਵਾਸ ਨੂੰ ਜਾਣਾ ਪਿਆ। ਕਹੋ ਕੌਣ ਹੈ ਸੁਖੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਜਿਹੜਾ ਸਰੀਰ ਧਾਰ ਕੇ ਦੁੱਖ ਨਹੀਂ ਪਾਉਂਦਾ। ਇਸ ਕਰਕੇ ਇਹ ਮਨੁੱਖ ਜੀਵ ਜੋ ਜੋ ਕੀਤੇ ਕਰਤੱਵ ਉਹਨੂੰ ਪਹਿਰਦਾ ਹੈ ਜਾ ਕੇ ਪੈਦਾ ਹੋ ਕੇ।
ਜਿੱਥੈ ਬੋਲਣ ਹਾਰੀਐ
ਜਿੱਥੇ ਬਚਨ ਬਿਲਾਸ ਕਰਿਆ ਹਾਰ ਆਵੇ ਨਾ ਵੀ ਸਾਨੂੰ ਮਹਾਰਾਜ ਸੁੱਖ ਕਿਉਂ ਨਹੀਂ ਦਿੰਦਾ, ਦੁੱਖ ਕਿਉਂ ਦਿੱਤਾ ਹੈ, ਉੱਥੇ ਭਾਈ ਚੁੱਪ ਵੱਟ ਰਹੀ ਹੈ ਤਾਂ ਹੀ ਚੰਗਾ।
ਤਿੱਥੈ ਚੰਗੀ ਚੁੱਪ।
ਵਾਹਿਗੁਰੂ ਦਰਗਾਹ 'ਚ ਬੋਲ ਕੇ ਜਿੱਤ ਨਹੀਂ ਹੋਵੇਗੀ ਸਾਡੀ, ਹਾਰ ਹੀ ਆਵੇਗੀ, ਬੜਬੋਲੇ ਹੀ ਵੱਜਾਂਗੇ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਗਏ ਇੱਕ ਇਲਾਕੇ 'ਚ, ਉੱਥੇ ਇੱਕ ਬੁੜਾ ਸੀ ਬਾਬਾ, ਉਹ ਮਨੇ ਤੇ ਬੈਠਾ ਰੱਬ ਨੂੰ ਗਾਲਾਂ ਕੱਢੀ ਜਾਵੇ। ਮਹਾਰਾਜ ਨੇ ਕਿਹਾ ਭਾਈ ਬਾਲਿਆਂ ਨੂੰ ਲਿਆ ਸਾਡੇ ਪਾਸ ਬੁਲਾ ਕੇ। ਜਦੋਂ ਲਿਆਂਦਾ ਬਾਲੇ ਨੇ, ਕਹਿਣ ਲੱਗੇ ਬਾਬਾ ਤੂੰ ਪਰਮੇਸ਼ਰ ਨੂੰ ਗਾਲਾਂ ਕਿਉਂ ਕੱਢਦਾ? ਕਹਿੰਦੇ ਜੀ ਮੇਰੇ ਚਾਰ ਪੁੱਤਰ ਸੀ, ਚਾਰੇ ਹੀ ਮਾਰ ਲਏ ਤੇ ਮੈਂ ਹੁਣ ਦੁਖੀ ਰੋਣ ਵਾਸਤੇ ਪਿੱਛੇ ਬੈਠਾ, ਹੋਰ ਰੱਬ ਨੂੰ ਗਾਲਾਂ ਨਾ ਕੱਢਾਂ ਮੈਂ ਕੀ ਕਰਾਂ, ਮੈਨੂੰ ਕੁਝ ਨਹੀਂ ਦਿੱਤਾ। ਇਉਂ ਜਦੋਂ ਕਿਹਾ ਮਹਾਰਾਜ ਸਾਹਿਬ ਕਹਿਣ ਲੱਗੇ ਚੰਗਾ ਭਾਈ ਐਂ ਕਰ, ਦੋਵੇਂ ਆਪਦੇ ਹੱਥ ਦੇ ਦੇ, 2000 ਤੈਨੂੰ ਕਰਤਾਰ ਦੇ ਪਾਸੋਂ ਰੁਪਇਆ ਦਵਾ ਦਿਆਂਗੇ। ਇਹ ਕਹਿਣ ਲੱਗਾ ਮੈਂ ਰੋਟੀ ਪਾਣੀ ਕਾਹੀ ਨਾ ਖਾਊਂਗਾ, ਮੈਂ ਤਾਂ ਨਹੀਂ ਹੱਥ ਦੇ ਸਕਦਾ। ਫਿਰ ਮਹਾਰਾਜ ਨੇ ਕਿਹਾ ਦੋਵੇਂ ਪੈਰ ਦੇ ਦੇ, 4000 ਰੁਪਇਆ ਕਰਤਾਰ ਤੋਂ ਦਵਾ ਦਿੰਦੇ ਹਾਂ। ਕਹਿੰਦਾ ਜੀ ਤੁਰੂ ਕਾਹਦੇ ਨਾਲ? ਉਸ ਵੇਲੇ ਮਹਾਰਾਜ ਨੇ ਕਿਹਾ ਚੰਗਾ ਦੋਵੇਂ ਅੱਖਾਂ ਦੇ ਦੇ, ਤੈਨੂੰ 10,000 ਰੁਪਇਆ ਕਰਤਾਰ ਪਾਸੋਂ ਲਵਾ ਦਿੰਦੇ ਹਾਂ। ਕਹਿੰਦਾ ਜੀ ਮੈਂ ਵੇਖੂੰ ਕਾਹਦੇ ਨਾਲ? ਫਿਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਲੱਖ ਰੁਪਈਆ ਕਰਤਾਰ ਤੋਂ ਦਵਾ ਦਿੰਦੇ ਤੈਨੂੰ, ਤੂੰ ਸਿਰ ਆਪਣਾ ਦੇ ਦੇ। ਕਹਿੰਦਾ ਮੈਂ ਮਰ ਜੂੰ ਤਾਂ ਲੱਖ ਮੇਰੇ ਕਿਸ ਕੰਮ ਆਉਣਾ ਹੈ? ਉਸ ਵੇਲੇ ਜਨਮ ਸਾਖੀ ਦੀਆਂ ਤੁਕਾਂ ਹੈ। ਗੁਰੂ ਸਾਹਿਬ ਨੇ ਕਿਹਾ ਸਭ ਕੁਝ ਗੋਬਿੰਦ ਨੇ ਦੀਆ, ਜੋ ਦੀਨੀ ਗੋ ਮਾਨਖ ਦੇਹ, ਸਾਧ ਸੰਗ ਹਰ ਭਜਨ ਕਰ ਜਨਮ ਸਫਲ ਕਰ ਲੈ। ਕਹਿੰਦੇ ਉਸ ਸੰਗਤ ਮਿਲ ਕੇ ਤੈਨੂੰ ਲੱਖ ਦੇ ਵਿੱਤੇ ਵਾਲਾ ਸਿਰ ਨਹੀਂ ਦਿੰਦਾ, ਤੂੰ ਸਭ ਕੁਝ ਤੈਨੂੰ ਪਰਮੇਸ਼ਰ ਤੇ ਜੋ ਮਨੁੱਖਾ ਦੇਹ ਦਿੱਤੀ ਹੈ, ਹੁਣ ਸੰਗਤ ਮਿਲ ਕੇ ਪਰਮੇਸ਼ਰ ਦਾ ਭਜਨ ਕਰ ਲੈ। ਇਸ ਕਰਕੇ ਹਜ਼ੂਰ ਕਹਿੰਦੇ ਚੁੱਪ ਚੰਗੀ ਹੈ ਉਸ ਪਰਮੇਸ਼ਰ ਦੇ ਅੱਗੇ ਜਿੱਥੇ ਬੋਲਣੇ ਕਰਕੇ ਹਾਰ ਆਵੇ।
ਪੌੜੀ ਚਾਰੇ ਕੁੰਡਾ ਦੇਖ
ਚਾਰੇ ਤਰਫਾਂ ਨੂੰ ਵੇਖ ਵੇਖ ਕਰਕੇ
ਅੰਦਰ ਭਾਲਿਆ,
ਉੱਤਰ ਦੱਖਣ ਪੂਰਬ ਪੱਛਮ ਚਾਰੇ ਕੁੰਡਾਂ ਵੇਖੀਆਂ, ਮਨ ਬੁੱਧ ਚਿੱਤ ਹੰਕਾਰ ਚਾਰੇ ਤਰਫਾਂ ਵੇਖੀਆਂ, ਅੰਡਜ ਜਲ ਸੇਤਜ ਨੂੰ ਚਾਰੇ ਖਾਣੀਆਂ ਵੇਖੀਆਂ। ਇਸ ਪ੍ਰਕਾਰ ਉੱਤਮ ਮੱਧਮ ਕਨਿਸ਼ਟਾ ਤੋਂ ਵੇਖਣਾ ਕੀਤੇ।
ਅੰਦਰ ਭਾਲਿਆ।
ਫਿਰ ਅੰਦਰੋਂ ਪਰਮੇਸ਼ਰ ਦੀ ਭਾਲ ਕੀਤੀ, ਖੋਜ ਕੀਤੀ ਹਿਰਦੇ ਦਿਓ।
ਸੱਚੈ ਪੁਰਖ ਅਲਖ
ਉਹ ਸੱਚੇ ਪੂਰਨ ਪਰਮੇਸ਼ਰ ਦੇ ਲਖਨ ਤੋਂ ਰਹਿਤ ਹੈ ਗੁਰਾਂ ਤੋਂ ਬਿਨਾਂ।
ਸਿਰਜ ਨਿਹਾਲਿਆ।
ਉਹ ਜਗਤ ਨੂੰ ਸਿਰਜ ਕੇ ਆਪ ਹੀ ਵੇਖਿਆ ਸਾਰੇ ਸੰਸਾਰ ਨੂੰ।
ਉਜੜ ਭੁੱਲੇ ਰਾਹ
ਜਿਹੜੇ ਲੋਕ ਅਗਿਆਨ ਦੇ ਵਿੱਚ ਪੈ ਕੇ, ਸੰਸਾਰ ਦੀ ਉਜਾੜ 'ਚ ਪੈ ਕੇ ਗਿਆਨ ਦਾ ਰਸਤਾ ਭੁੱਲ ਗਏ ਐ, ਸਤਿਗੁਰਾਂ ਨੇ ਕਿਰਪਾ ਕਰਕੇ ਉਹਨਾਂ ਨੂੰ ਗਿਆਨ ਦਾ ਮਾਰਗ ਵਿਖਾਲਣਾ ਕੀਤਾ ਹੈ।
ਗੁਰ ਵੇਖਾਲਿਆ। ਸਤਿਗੁਰ ਸੱਚੇ ਵਾਹ
ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਆਪ ਹੈ। ਉਹ ਸੱਚਾ ਪਾਤਸ਼ਾਹ ਵਾਹ ਅਚਰਜ ਹੈ, ਵਾਹ ਵਿਸਮਾਦ ਰੂਪ ਹੈ, ਵਾਹਿਗੁਰੂ ਉਸ ਦਾ ਨਾਮ ਹੈ।
ਸੱਚ ਸਮਾਲਿਆ।
ਵਾਹ ਵਾਹ ਕਿਸ ਨੂੰ ਆਖੀ ਉਸ ਸੋ ਸੱਚਾ ਜੋ ਪਰਮੇਸ਼ਰ ਉਹਦਾ ਨਾਮ ਵਾਹ ਹੈ। ਹਾਂਜੀ,
ਸੱਚ ਸਮਾਲਿਆ।
ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਰੂਪ ਹੈ, ਜਿਨ੍ਹਾਂ ਨਾਲ ਮਿਲ ਕੇ ਸੱਚੇ ਵਾਹਿਗੁਰੂ ਨੂੰ ਸੰਭਾਲਿਆ, ਚੇਤੇ ਕੀਤਾ ਹੈ। ਵਾਹ ਧੰਨਵਾਦ ਹੈ ਸੱਚੇ ਸਤਿਗੁਰਾਂ ਦਾ, ਜਿਨ੍ਹਾਂ ਨਾਲ ਮਿਲ ਕੇ ਸੱਚੇ ਨੂੰ ਯਾਦ ਕੀਤਾ ਹੈ।
ਪਾਇਆ ਰਤਨ ਘਰਾਹੁ।
ਅਸੀਂ ਭਾਈ ਘਰ ਦੇ ਵਿੱਚੋਂ ਹੀ ਰਤਨ ਪਾ ਲਿਆ ਹੈ, ਐਸਾ ਸੋਹਣਾ ਦੀਵਾ ਬਾਲਣਾ ਕੀਤਾ ਹੈ।
ਦੀਵਾ ਬਾਲਿਆ।
ਪਾਇਆ ਰਤਨ ਘਰਾਹੋ, ਸਾਧ ਸੰਗਤ ਰੂਪੀ ਘਰ ਦੇ ਵਿੱਚੋਂ ਜਦੋਂ ਵਿਰਾਗ ਰੂਪੀ ਰਤਨ ਪ੍ਰਾਪਤ ਕੀਤਾ ਤੇ ਘਰਾਹੋ ਪ੍ਰੇਮ ਰੂਪੀ ਘਿਓ ਪ੍ਰਾਪਤ ਕੀਤਾ, ਤਾਂ ਅੰਤःਕਰਨ ਰੂਪੀ ਠੂਠੀ ਵਿੱਚ, ਦੇਹ ਰੂਪੀ ਮੰਦਰ ਵਿੱਚ ਜਿਹੜਾ ਭਉ ਪਰਮੇਸ਼ਰ ਦਾ ਇਹ ਵਟੀ ਪਾ ਕੇ, ਜਿਹੜਾ ਵੇਦ ਸ਼ਾਸਤਰ ਦਾ ਸਿਧਾਂਤ ਹੈ ਤੇਲ ਪਾ ਕੇ, ਇਸ ਪ੍ਰਕਾਰ ਦਾ ਗਿਆਨ ਦਾ ਦੀਵਾ ਬਾਲਣਾ ਕੀਤਾ ਹੈ।
ਸੱਚਾ ਸ਼ਬਦ ਸਲਾਹ।
ਇਸ ਪ੍ਰਕਾਰ ਸੱਚੇ ਗੁਰਾਂ ਦੇ ਸ਼ਬਦ ਦੁਆਰਾ ਉਸ ਪਰਮੇਸ਼ਰ ਨੂੰ ਸਲਾਹੁੰਦੇ ਕਰ ਚਾਨਣ ਸਾਹਿਬ ਤਉ ਮਿਲੈ।
ਸੁਖੀਏ ਸੱਚ ਵਾਲਿਆ।
ਜਿਹੜੇ ਸੱਚੇ ਨਾਮ ਵਾਲੇ ਉਹ ਸੁਖੀ ਹੋ ਗਏ, ਸੱਚ ਦੀ ਪ੍ਰਾਪਤੀ ਵਾਲੇ ਪੁਰਖ ਸਦਾ ਸੁਖੀ ਹਨ।
ਨਿਡਰਿਆ ਡਰ ਲਗ।
ਜਿਹੜੇ ਦੁਨੀਆ ਦੇ ਵਾਹਿਗੁਰੂ ਦੇ ਭੈ ਤੋਂ ਨਿਡਰ ਹੋਏ ਫਿਰਦੇ ਹੈ, ਕਹਿੰਦੇ ਸਾਨੂੰ ਕਿਸੇ ਦਾ ਖੌਫ ਨਹੀਂ ਹੈ। ਉਹਨਾਂ ਨੂੰ ਜੰਮਣ ਮਰਨ ਦਾ ਡਰ, ਜਮਾਂ ਦਾ ਡਰ, ਵਿਕਾਰਾਂ ਦਾ ਡਰ, ਸੱਤ ਪ੍ਰਕਾਰ ਦਾ ਡਰ ਲੱਗਦਾ ਹੀ ਰਹਿੰਦਾ ਹੈ।
ਗਰਭ ਸੇ ਗਾਲਿਆ।
ਗਰਵ ਬੱਬੇ ਨਾਲ ਹੈ ਨਾ ਸਾਰਿਆਂ ਦੇ, ਗਰਵ ਹੰਕਾਰ ਦੇ ਵਿੱਚ ਸੇ ਉਹਨਾਂ ਨੇ ਆਪਣੇ ਆਪ ਨੂੰ ਗਾਲ ਲਿਆ। ਜਿਹੜੇ ਹੰਕਾਰ 'ਚ ਗਏ ਉਸ ਤਿੰਨਾਂ ਲੋਕਾਂ ਵਿੱਚ ਨਰਕ ਜਾਰਕਾਂ 'ਚ ਪੈ ਕੇ ਗਲਦੇ ਹਨ।
ਨਾਵੋ ਭੁੱਲਾ ਜਗ।
ਪਰਮੇਸ਼ਰ ਦੇ ਨਾਮ ਤੋਂ ਭੁੱਲਿਆ ਹੋਇਆ ਇਹ ਸੰਸਾਰ ਹੈ।
ਫਿਰੈ ਬੇਤਾਲਿਆ।
ਇਸ ਪ੍ਰਕਾਰ ਬਤਾਲਿਆਂ ਭੂਤਨਿਆਂ ਦੀ ਨਹੀਂ ਤੁਰਿਆ ਫਿਰਦਾ ਹੈ, ਤਾਲ ਸਰੂਪ ਤੋਂ ਬੇਰਹਿਤ ਹੋਇਆ ਹੋਇਆ ਖੁੰਝਿਆ ਹੋਇਆ ਤੁਰਿਆ ਫਿਰਦਾ ਹੈ।
ਸ਼ਲੋਕ ਮਹੱਲਾ ਤੀਜਾ।
ਬਤਾਲ ਆਦਿਕ ਭੂਤਾਂ ਦੇ ਵਿੱਚੋਂ ਇੱਕ ਜਾਤ ਹੈ ਤਾਮਸੀ।
ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਜੰਮੈ ਭੈ ਮਰੈ।
ਸਤਿਗੁਰੂ ਤੀਜੇ ਪਾਤਸ਼ਾਹ ਦੇ ਪਾਸ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਮਹਾਰਾਜ ਕਹਿੰਦੇ ਨਿੱਡਰ ਹੈ, ਉਹਨਾਂ ਨੂੰ ਗਾਲਿਆ ਜਾਵੇਗਾ। ਸੱਚੇ ਪਾਤਸ਼ਾਹ ਜੀ ਸਾਰੀ ਦੁਨੀਆ ਭੈ ਵਿੱਚ ਹੈ, ਕਿਵੇਂ ਹੈ? ਤਾਂ ਸੁਣ ਕੇ ਤੀਜੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ 'ਚ ਬੈਠੇ ਸਿੱਖਾਂ ਦੇ ਪ੍ਰਤੀ ਉਪਦੇਸ਼ ਦਿੰਦੇ ਹਨ।
ਭੈ ਵਿੱਚ ਜੰਮੈ ਭੈ ਮਰੈ।
ਇਹ ਗੁਰਸਿੱਖੋ ਪਰਮੇਸ਼ਰ ਦੇ ਭੈ ਵਿੱਚ ਹੀ ਜੰਮਦਾ ਹੈ। 100 ਜਨਮ ਦਾ ਇਹਨੂੰ ਗਿਆਨ ਦਾ ਮਾਤਾ ਦੇ ਗਰਭ ਵਿੱਚ ਜਦੋਂ ਹੁੰਦਾ, ਕਹਿੰਦਾ ਮੈਂ ਆਹ ਪਾਪ ਕੀਤੇ, ਆਹ ਪੁੰਨ ਕੀਤੇ, ਮੈਨੂੰ ਮਹਾਰਾਜ ਇੱਥੋਂ ਬਖਸ਼ ਲੈ, ਮੈਂ ਤੇਰਾ ਸਵਾਸ ਸਵਾਸ Simran ਕਰੂੰਗਾ ਤੇ ਧਰਮ ਦੀ ਕਿਰਤ ਕਰਕੇ ਦਸਵਾਂ ਹਿੱਸੇ ਤੇਰੇ ਨਾਂ ਦਾ ਦਿਆ ਕਰੂੰਗਾ। ਕਿਉਂ ਜਦੋਂ ਜੰਮਦਾ ਭੈ ਵਿੱਚ ਹੀ ਜੰਮਦਾ ਹੈ ਦੁਨੀਆ ਦੇ ਵਿੱਚ, ਪਰਮੇਸ਼ਰ ਨਾਲ ਇਕਰਾਰ ਕਰਕੇ ਆਉਂਦਾ ਹੈ। ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ ਸੇ ਪਾਇਨ ਮੋਖ ਦਵਾਰ। ਗੁਰਮੁਖਾਂ ਕਰਾਰਾਂ ਤੇ ਵਾਹਿਗੁਰੂ ਨੂੰ ਚੇਤੇ ਕਰਦੇ ਹੈ। ਅਸੀਂ ਨਾਲ ਲੱਗੀ ਜਿਵੇਂ ਖਵਾਜਾ ਵਿਸਰਿਆ, ਜਦ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਆਇਆ, ਸਾਡੀ ਇਹ ਹਾਲਤ ਹੈ। ਸੋ ਭੈ ਵਿੱਚ ਹੀ ਪਹਿਲਾਂ ਜਨਮ ਧਾਰਿਆ ਹੈ
ਭੈ ਮਰੈ।
ਅਤੇ ਭੈ ਦੇ ਵਿੱਚ ਹੀ ਜਦੋਂ ਮੌਤ ਦਾ ਸਮਾਂ ਆਉਂਦਾ, ਕਿਸੇ ਦਾ ਪਿਸ਼ਾਬ ਦੇ ਰਸਤੇ, ਕਿਸੇ ਦੇ ਜੰਗਲ ਦੇ ਰਸਤੇ, ਬੜਾ ਦੁਖੀ ਹੋਇਆ ਬਰਲਾਪ ਕਰਦੇ ਹੈ, ਕਿ ਉਹ ਭੈ 'ਚ ਹੀ ਮਰਦੇ ਹਨ।
ਭੀ ਭਉ ਮਨ ਮਹਿ ਹੋਏ।
ਵੀ ਬਾਹਲੋ ਵਿਚਾਰਲਾ ਜਿਹੜਾ ਸਮਾਂ ਹੈ ਨਾ ਇਹਦਾ, ਜੰਮਣ ਵੇਲੇ ਵੀ ਭੈ 'ਚ ਜੰਮਦਾ, ਮਰਨ ਵੇਲੇ ਵੀ ਭੈ ਹੁੰਦਾ, ਪਰ ਵਿਚਾਰਲੇ ਸਮੇਂ ਦੀ ਔਗਣ ਨਾ ਕਰੇ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣੇ। ਵੀ ਬਾਹਲੋ ਜੇ ਭੈ ਦੇ ਮਨ ਦੇ ਵਿੱਚ ਹੋਵੇ ਮਹਾਰਾਜ ਦਾ।
ਨਾਨਕ ਭੈ ਵਿੱਚ ਜੇ ਮਰੈ,
ਇਸ ਪ੍ਰਕਾਰ ਸਾਹਿਬ ਕਹਿੰਦੇ ਜੇ ਭੈ ਵਿੱਚ ਜੀਵਤ ਭਾਵ ਤੋਂ ਮਰ ਜਾਵੇ, ਫਿਰ ਉਹਦਾ ਸਹਿਲਾ ਸਫਲਾ ਆਇਆ ਹੋਇਆ ਹੈ, ਉਹ ਸਹਿਤ ਲਾਹੇ ਦੇ ਆਇਆ ਹੋਇਆ ਸਮਝਣਾ ਚਾਹੀਦਾ ਪੁਰਖ।
ਸਹਿਲਾ ਆਇਆ ਸੋਏ।
ਜਿਹੜਾ ਨਿੱਡਰ ਆਇਆ ਉਹ ਗਰਭ 'ਚ ਗਾਲਿਆ ਜਾਂਦਾ ਹੈ।
ਮਹੱਲਾ ਤੀਜਾ। ਸਤਿਗੁਰ ਹੋਏ ਭੈ ਵਿਨ ਜੀਵੈ ਬਹੁਤ ਬਹੁਤ।
ਇਹ ਮਹਾਰਾਜ ਤੀਜੇ ਪਾਤਸ਼ਾਹ ਨੂੰ ਪੁੱਛਿਆ ਸਿੱਖਾਂ ਨੇ, ਜੇ ਮਹਾਰਾਜ ਪਰਮੇਸ਼ਰ ਦਾ ਭੈ ਨਾ ਧਾਰੇ ਲੰਮੀ ਉਮਰ ਹੋਵੇ, ਤਾਂ ਹਜ਼ੂਰ ਫਰਮਾਉਂਦੇ ਹਨ,
ਮਹੱਲਾ ਤੀਜਾ। ਭੈ ਵਿਨ ਜੀਵੈ ਬਹੁਤ ਬਹੁਤ,
ਬਿਨਾਂ ਭੈ ਧਾਰੇ ਤੋਂ ਭਾਈ ਜੇ ਬਹੁਤੀ ਉਮਰ, ਬਹੁਤੇ ਸਾਲ, ਬਹੁਤੇ ਯੁੱਗ ਜਿਉਂਦਾ ਰਹੇ, ਬਹੁਤਾ ਜਸ ਹੋਵੇ, ਬਹੁਤਾ ਪਦਾਰਥ ਹੋਵੇ ਇਹਦੇ ਕੋਲੇ,
ਖੁਸ਼ੀਆਂ ਖੁਸ਼ੀ ਕਮਾਏ।
ਖੁਸ਼ੀਆਂ ਤੇ ਖੁਸ਼ੀਆਂ ਕਮਾਵੇ, ਲੋਕ ਪੂਜਾ ਕਰਨ, ਮੱਥਾ ਟੇਕਣ, ਇਹਨੂੰ ਪਾਲਕੀਆਂ ਚੱਕ ਕੇ ਜਲੂਸ ਕੱਢਦੇ ਫਿਰਨ, ਇਹ ਖੁਸ਼ੀਆਂ ਤੇ ਖੁਸ਼ੀਆਂ ਦੀ ਕਮਾਈ ਕਰ ਲਵੇ।
ਨਾਨਕ ਭੈ ਵਿਣ ਜੇ ਮਰੈ,
ਜੇ ਵਾਹਿਗੁਰੂ ਦੇ ਭੈ ਤੋਂ ਬਿਨਾਂ ਮਹਾਰਾਜ ਕਹਿੰਦੇ ਮੌਤ ਆ ਗਈ, ਮਰ ਗਿਆ, ਇਹ ਕਾਲ ਦੇ ਮੂੰਹ 'ਚ ਉੱਠ ਕੇ ਜੀਵ ਚਲਿਆ ਜਾਏਗਾ, ਕਾਲੇ ਮੂੰਹ ਵਾਲੇ ਜਮਦੂਤਾਂ ਦੇ ਪਾਸ ਚਲਿਆ ਜਾਏਗਾ, ਕਾਲਾ ਮੂੰਹ ਕਰਾ ਕੇ ਕਲੰਕ ਖੱਟ ਕੇ ਇੱਥੋਂ ਚਲਿਆ ਜਾਏਗਾ।
ਮੋਹਿ ਕਾਲੈ ਉਠ ਜਾਏ। ਪੌੜੀ। ਸਤਿਗੁਰ ਹੋਏ ਦਇਆਲ,
ਇਹ ਸਤਿਗੁਰੂ ਇੱਕ ਸਤ ਭੂਮਿਕਾ ਦਿਖਾਉਂਦੇ ਹਨ। ਸਤਿਗੁਰਾਂ ਦੀ ਦਿਆਲਤਾ ਕਰਕੇ ਭਾਈ ਸਭ ਚੀਜ਼ਾਂ ਪ੍ਰਾਪਤ ਹੁੰਦੀਆਂ ਹਨ।
ਸਤਿਗੁਰ ਹੋਏ ਦਇਆਲ ਤਾਂ ਸਰਧਾ ਪੂਰੀਐ,
ਹੇ ਪ੍ਰੇਮੀਓ, ਜੇ ਸਤਿਗੁਰੂ ਸੱਚੇ ਪਾਤਸ਼ਾਹ ਦਿਆਲੂ ਹੋ ਜਾਣ ਤਾਂ ਇਹ ਜੀਵ ਦੀ ਸਰਧਾ ਨੂੰ ਲੱਭ ਤੇ ਗਿਆਨ, ਸਰਧਾ ਇਹਦੀ ਪੂਰੀ ਹੋ ਜਾਂਦੀ।
ਤਾਂ ਸਰਧਾ ਪੂਰੀਐ।
ਸੁਭ ਇੱਛਾ ਜਿਹੜੀ ਹੈ ਇਹ ਹਰ ਵਕਤ ਤੀਰਥ ਯਾਤਰਾ ਕਰਨੀ, ਚੰਗੇ ਕੰਮ ਕਰਨੇ, ਪਰਉਪਕਾਰ ਕਰਨਾ, ਪਰਮੇਸ਼ਰ ਦਾ Simran ਕਰਦਿਆਂ ਰਮਾਵਲੀ ਖੜੀ ਹੋ ਜਾਣੀ ਤੇ ਪ੍ਰੇਮ ਵਿੱਚ ਕਦੇ ਬਰਾਗ 'ਚ ਆ ਜਾਣਾ, ਰੰਗ ਹੱਸੈ ਰੰਗ ਰੋਵੈ, ਚੁੱਪ ਹੀ ਕਰ ਜਾਹੇ, ਇਹ ਸੁਭ ਇੱਛਾ ਅਵਸਥਾ ਹੈ। ਇਹ ਪਹਿਲੀ ਭੂਮਿਕਾ ਇਹ ਸਰਧਾ ਪੂਰੀ ਹੋ ਜਾਂਦੀ ਹੈ ਜਦੋਂ ਸਤਿਗੁਰੂ ਨਾਨਕ ਦੇਵ ਜੀ ਦੀ ਦਿਆਲਤਾ ਹੁੰਦੀ ਹੈ।
ਸਤਿਗੁਰ ਹੋਏ ਦਇਆਲ
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦਿਆਲਤਾ ਕਰਦੇ ਹੈ, ਫਿਰ ਝੋਰੇ ਮਿਲ ਜਾਂਦੇ ਹੈ।
ਨਾ ਕਬਹੂ ਝੂਰੀਐ।
ਸੁਭ ਇੱਛਾ ਸੁਭ ਚਾਰਨ, ਇਹ ਮੰਨਣ ਵਾਸਤੇ ਸੁਭ ਇੱਛਾ ਸਰਵਣ ਰੂਪ ਹੈ, ਵਸਿਸ਼ਠ ਪੁਰਾਣ 'ਚ ਲਿਖਿਆ ਹੈ, ਤੇ ਸੁਭ ਚਾਰਨ ਇਹ ਮੰਨਣ ਰੂਪ ਹੈ। ਸੇਠ ਵਿਚਾਰ ਪ੍ਰਾਪਤ ਹੋ ਜਾਂਦੀ, ਮੈਂ ਕੀ ਚੀਜ਼ ਹਾਂ ਕਿ ਸੰਸਾਰ ਕੀ ਚੀਜ਼ ਹੈ।
ਸਤਿਗੁਰ ਹੋਏ ਦਇਆਲ,
ਜਦੋਂ ਸਤਿਗੁਰੂ ਜੀ ਦਿਆਲ ਹੁੰਦੇ ਹੈ, ਇਸ ਪ੍ਰਕਾਰ ਕਦੇ ਝੋਰੇ ਨਹੀਂ ਰਹਿੰਦੇ ਵੇ। ਸਰੂਪ ਦੀ ਲਖਤਾ ਦਾ ਮੰਨਣ ਹੋ ਜਾਂਦਾ, ਮੰਨੇ ਕੀ ਗਤ ਕਹੀ ਨਾ ਜਾਏ।
ਸਤਿਗੁਰ ਹੋਏ ਦਇਆਲ
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਦਿਆਲਤਾ ਹੁੰਦੀ ਹੈ, ਫਿਰ ਜੰਮਣ ਮਰਨ ਦੇ ਦੁੱਖ ਨਹੀਂ ਜਾਣੀਂਦੇ, ਅਪਰਜੇ ਬੁੱਧੀ ਸਾਰੀ ਨਾਸ ਹੋ ਜਾਂਦੀ ਹੈ, ਸਜਾਤੀ ਬਿਰਤੀ ਦਾ ਪ੍ਰਵਾਹ ਪੈ ਜਾਂਦਾ ਹੈ, ਵਿਜਾਤੀ ਬਿਰਤੀ ਕਾਮ ਕ੍ਰੋਧ ਦਾ ਤਿਰਸਕਾਰ ਕਰ ਦਿੰਦਾ ਹੈ।
ਤਾ ਦੁੱਖ ਨਾ ਜਾਣੀਐ।
ਸੋ ਖਾਂਦਾ ਪੀਂਦਾ ਬੋਲਦਾ ਚੱਲਦਾ ਸਰੂਪ ਵੱਲ ਬਿਰਤੀ ਗਈ ਹੋਈ ਉਖੜਦੀ ਨਹੀਂ। ਸਰੀਰ ਦੀ ਕਿਰਿਆ ਕਰਦੇ ਹਾਂ ਫਿਰ ਵੀ ਚਿੱਤ ਵਾਹਿਗੁਰੂ ਦੇ ਮਿਲਣ ਵਾਸਤੇ ਹਰ ਵਕਤ ਜੁੜਿਆ ਰਹਿੰਦਾ ਹੈ। ਐਸਾ ਨੂੰ ਅਧਿਆਸਨ ਪ੍ਰਾਪਤ ਹੋ ਜਾਂਦਾ ਹੈ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਫਿਰ ਜੰਮਣ ਮਰਨ ਦੇ ਦੁੱਖ ਨੂੰ ਨਹੀਂ ਜਾਣੀਦਾ।
ਤਾ ਦੁਖ ਨਾ ਜਾਣੀਏ। ਸਤਿਗੁਰ ਹੋਏ ਦਇਆਲ,
ਸਤਿਗੁਰੂ ਸਾਹਿਬ ਜੀ ਉਹ ਦਿਆਲੂ ਹੁੰਦੇ ਆ,
ਤਾਂ ਹਰ ਰੰਗ ਮਾਣੀਏ।
ਤਾਂ ਹਰੀ ਦੇ ਆਨੰਦ ਨੂੰ ਮਾਣ ਲਈਦਾ ਹੈ। ਇਹ ਤਨੂ ਮਾਨਸਾ ਪ੍ਰਾਪਤ ਹੁੰਦੀ ਚੌਥੀ ਭੂਮਿਕਾ, ਵਾਸ਼ਨਾ ਮਨ ਦੀਆਂ ਸੂਖਮ ਹੋ ਜਾਂਦੀਆਂ, ਉਦੋਂ
ਸਤਿਗੁਰ ਹੋਏ
ਸੱਤਾ ਪਦ ਪ੍ਰਾਪਤ ਹੋ ਜਾਂਦਾ ਹੈ।
ਦਇਆਲ,
ਸਤਿਗੁਰੂ ਜੀ ਉਹ ਦਿਆਲੂ ਹੁੰਦੇ ਹੈ, ਫਿਰ ਜਮਾਂ ਦਾ ਡਰ ਨਹੀਂ ਕਿਸੇ ਪ੍ਰਕਾਰ ਦਾ ਹੁੰਦਾ।
ਤਾ ਜਮ ਕਾ ਡਰ ਕੇਹਾ।
ਇਹ ਅਸੰਗ ਸਖਤ ਭਾਵ ਨਹੀਂ ਪ੍ਰਾਪਤ ਹੁੰਦੀ ਹੈ, ਮੋਹ ਤੇ ਭੈ ਨਾਸ ਹੋ ਜਾਂਦਾ ਹੈ, ਹੰਕਾਰ।
ਸਤਿਗੁਰ ਹੋਏ ਦਇਆਲ,
ਜਦੋਂ ਸਤਿਗੁਰੂ ਜੀ ਦਿਆਲੂ ਹੁੰਦੇ ਹੈ, ਸਦਾ ਹੀ ਸੁੱਖ ਇਹ ਦੇ ਦਿੰਦੇ, ਬਖਸ਼ ਦਿੰਦੇ ਹੈ।
ਤਾਂ ਸਦ ਹੀ ਸੁਖ ਦੇਹਾ।
ਅਖੰਡ ਚੇਤਨ ਦੇ ਇਹਨੂੰ ਪ੍ਰਾਪਤ ਹੋ ਜਾਂਦੀ ਹੈ, ਪਦਾਰਥਾ ਭਾਵ ਨਹੀਂ ਪ੍ਰਾਪਤ ਹੋ ਜਾਂਦੀ ਹੈ।
ਸਤਿਗੁਰ ਹੋਏ ਦਇਆਲ,
ਸਤਿਗੁਰੂ ਜੀ ਜੋ ਦਿਆਲੂ ਹੁੰਦੇ ਹੈ, ਤਾਂ ਨਵੇਂ ਨਿਧੀਆਂ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਪਾ ਲਈਦੀਆਂ ਹਨ।
ਤਾਂ ਨਵ ਨਿਧ ਪਾਈਐ।
ਨਵਾਂ ਗੋਲਕਾਂ ਦੀ ਆਧਾਰ ਜੋ ਤੁਰੀਆ ਪਦ ਰੂਪ ਉਹ ਪਾ ਲਈਦਾ ਹੈ।
ਸਤਿਗੁਰ ਹੋਏ ਦਇਆਲ,
ਇਉਂ ਸਤਿਗੁਰੂ ਜੋ ਦਿਆਲੂ ਹੁੰਦੇ ਹੈ, ਸੱਚ ਵਿੱਚ ਬਿਰਤੀ ਫਿਰ ਸਮਾ ਜਾਂਦੀ, ਲੀਨ ਹੋ ਜਾਈਦਾ ਹੈ।
ਤਾਂ ਸੱਚ ਸਮਾਈਐ।
ਇਹ ਤੁਰੀਆ ਅਤੀਤ ਪਦਵੀ ਮਹਾਰਾਜ ਜੀ ਨੂੰ ਕਹਿ ਦਿੱਤੀ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਨੇ ਉਚਾਰਨ ਕੀਤਾ ਹੈ। ਇਹ ਉਹ ਸਰੀਰ ਥੋੜਾ ਢਿੱਲਾ ਹੋ ਗਿਆ।
ਸਤਿਗੁਰ ਹੋਏ ਦਇਆਲ, ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ, ਤਾਂ ਸੱਚ ਸਮਾਈਐ।
ਤਾਂ ਸੱਚ ਸਮਾਈ ਵਾਹਿਗੁਰੂ।